ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਹਲਕਾ ਭੋਆ ਦੇ ਜਿਹੜੇ ਕਥਲੋਰ ਵਾਇਲਡ ਲਾਈਫ ਸੈਂਚੁਰੀ ਹੈਗੀ ਹੈ, ਜਿੱਥੇ ਫਿਰ ਹਰਿਆ ਭਰੀ ਹੋਈ ਸੈਂਚੁਰੀ ਜਿਹੜੀ ਨਜ਼ਰ ਆਈ ਹੈ। ਪਰ ਤੁਹਾਨੂੰ ਇਹ ਵੀ ਦੱਸਾਂਗੇ, ਕੁਝ ਮਹੀਨੇ ਪਹਿਲਾਂ ਇੱਥੇ ਜਿਹੜੀ ਅੱਗ ਲੱਗਣ ਦੇ ਕਾਰਨ ਜਿਹੜੀ ਹੈ ਪਿਕਨਿਕ ਸਪੋਟ ਜਿਹੜਾ ਬੰਦ ਕੀਤਾ ਗਿਆ ਸੀ। ਪਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਇੱਥੇ ਕਾਫੀ ਚਿਰ ਜਿਹੜਾ ਇੱਥੇ ਜੰਗਲ ਸੜ ਕੇ ਸੁਆਹ ਹੋ ਗਿਆ ਸੀ, ਕਈ ਜੀਵ ਜੰਤੂ ਜਿਹੜੇ ਸੜ ਕੇ ਸੁਆਹ ਹੋ ਚੁੱਕੇ ਸੀ। ਪਰ ਜੇ ਸ਼ਾਸਨ ਪ੍ਰਸ਼ਾਸਨ ਪਾਸੋਂ ਇੱਥੇ ਆਓਗੇ ਜਿਹੜੀ ਬਿਲਕੁਲ ਬੰਦ ਕਰ ਦਿੱਤੀ ਗਈ ਸੀ। ਇਹ ਪਿਕਨਿਕ ਸਪੋਟ ਦੇ ਮਨਾਉਣ ਜਿਹੜਾ ਸੀ ਦੂਰ ਤੱਕ ਦੇ ਆਉਂਦੇ ਸੀ, ਉਹਨਾਂ ਨੂੰ ਮਨਾ ਕੀਤਾ ਗਿਆ ਸੀ। ਪਰ ਜੇ ਹੁਣ ਗੱਲ ਕਰਾਂਗੇ, ਇੱਥੇ ਫਿਰ ਜਿਹੜੀ ਉਹ ਪਿਕਨਿਕ ਪੁਆਇੰਟ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ, ਪਰ ਉਹ ਵੀ ਸ਼ਾਸਨ ਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਿਹੜਾ ਇੱਥੇ ਜੰਗਲ ਨੂੰ ਹਰਿਆ ਭਰਿਆ ਵੀ ਕਰ ਦਿੱਤਾ ਗਿਆ ਹੈ। ਤੁਹਾਨੂੰ ਵੀ ਤਸਵੀਰਾਂ, ਅੰਦਰ ਦੀ ਤਸਵੀਰਾਂ ਵੀ ਦੱਸਾਂਗੇ, ਜਿੱਥੇ ਬੋਟਿੰਗ ਦੇ ਵੀ ਪੂਰੇ ਪ੍ਰਬੰਧ ਕੀਤੇ ਗਏ ਆ। ਜੇ ਗੱਲ ਕਰਾਂਗੇ ਬੱਚਿਆਂ ਦੇ ਇੱਥੇ ਪ੍ਰਬੰਧ ਕੇ ਬੱਚਿਆਂ ਦੇ ਖੇਡਣ ਦੇ ਪੂਰੇ ਪ੍ਰਬੰਧ ਕੀਤੇ ਗਏ, ਖਾਣ ਪੀਣ ਦਾ ਵੀ ਪ੍ਰਬੰਧ ਅੰਦਰ ਕੀਤੇ ਗਏ ਆ। ਪਰ ਲੋਕਾਂ ਨੇ ਧੰਨਵਾਦ ਕੀਤਾ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਕਿ ਜਿਹੜੀ ਇੱਥੇ ਸਾਡਾ ਪਿਕਨਿਕ ਪੁਆਇੰਟ ਸੀ, ਜਿਹੜਾ ਅਸੀਂ ਵੱਡੇ ਵੱਡੇ ਸ਼ਹਿਰਾਂ 'ਚ ਦੇਖਣ ਨੂੰ ਮਿਲਦਾ ਸੀ, ਜੇ ਚੰਡੀਗੜ੍ਹ ਜਾਂ ਲੁਧਿਆਣੇ, ਚੰਡੀਗੜ੍ਹ ਜਾਂਦੇ ਸੀ, ਉੱਥੇ ਪਿਕਨਿਕ ਪੁਆਇੰਟ ਜਿਹੜਾ ਇਹੋ ਜਿਹੇ ਮਿਲਦੇ ਸੀ। ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਇੱਥੇ ਪਿਕਨਿਕ ਪੁਆਇੰਟ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ, ਲੋਕਾਂ ਨੇ ਜਿਹੜਾ ਸ਼ਾਸਨ ਦਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਹੈ। ਚਲੋ ਗੱਲਬਾਤ ਕਰਦੇ ਹਾਂ ਲੋਕਾਂ ਨਾਲ, ਕੀ ਕਹਿਣਾ ਉਹਨਾਂ ਦਾ, ਤੇ ਨਾਲ ਹੀ ਡੀਐਫਓ ਪਰਮਜੀਤ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਮੇਰਾ ਨਾਮ ਸੰਦੀਪ ਕੌਰ ਹੈ। ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਇੱਥੇ ਬਹੁਤ ਅੱਛਾ ਵਿਊ ਹੈ ਬੱਚਿਆਂ ਲਈ, ਮਤਲਬ ਬੋਟਿੰਗ ਵਗੈਰਾ ਵੀ ਹੈਗੀ ਆ, ਵੱਡੇ ਵੀ ਕਰ ਸਕਦੇ ਆ ਅਤੇ ਝੂਲੇ ਵੀ ਹੈ ਇੱਥੇ, ਫੋਟੋਜ਼ ਕਲਿੱਕ ਕਰਨ ਵੀ ਵਿਊ ਅੱਛਾ ਆ। ਅਤੇ ਵੈਸੇ ਵੀ ਇੱਥੇ ਮਤਲਬ ਅਸੀਂ ਵੀ ਬੋਟਿੰਗ ਕੀਤੀ, ਸਾਨੂੰ ਬਹੁਤ ਅੱਛਾ ਲੱਗਾ। ਤੁਸੀਂ ਵੀ ਬੋਟਿੰਗ ਕਰ ਸਕਦੇ ਹੋ ਇੱਥੇ ਆ ਕੇ। ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਇੱਥੇ ਆਓ, ਬੱਚਿਆਂ ਨੂੰ ਲੈ ਕੇ ਆਓ, ਬੋਟਿੰਗ ਵਗੈਰਾ ਕਰੋ ਅਤੇ ਆਪਣੀ ਫੋਟੋਜ਼ ਕਲਿੱਕ ਕਰੋ, ਬਹੁਤ ਅੱਛਾ ਵਿਊ ਹੈ।
ਹਾਂਜੀ।
ਦੁਬਾਰਾ ਤੋਂ।
ਹਾਂਜੀ।
ਸਾਨੂੰ ਪਹਿਲਾਂ ਵੱਡੀਆਂ ਸਿਟੀਆਂ ਜਾਣਾ ਪੈਂਦਾ ਸੀ, ਜਿਵੇਂ ਚੰਡੀਗੜ੍ਹ। ਹੁਣ ਸਾਡੇ ਇਸੇ ਸ਼ਹਿਰ ਵਿੱਚ ਵੀ ਇਹ ਚੀਜ਼ ਹੈਗੀ ਆ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਵਾ। ਅਤੇ ਤੁਸੀਂ ਵੱਧ ਤੋਂ ਵੱਧ ਇੱਥੇ ਘੁੰਮਣ ਆਓ, ਬੱਚਿਆਂ ਨੂੰ ਲੈ ਕੇ ਆਓ, ਬੋਟਿੰਗ ਵਗੈਰਾ ਕਰੋ ਅਤੇ ਬਹੁਤ ਅੱਛਾ ਵਿਊ ਹੈ ਇੱਥੇ, ਇੰਜੋਏ ਕਰੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜ ਹੈ ਜੀ, ਮੈਂ ਨਰੋਟ ਜੈਮਲ ਸਿੰਘ ਤੋਂ ਆਇਆ। ਕਾਫੀ ਸਮੇਂ ਤੋਂ ਪਹਿਲਾਂ ਇੱਥੇ ਅਸੀਂ ਆਉਂਦੇ ਸੀਗੇ ਘੁੰਮਣ ਲਈ ਅਤੇ ਕੁਛ ਕਾਰਨਾਂ ਕਰਕੇ ਇੱਥੇ ਅੱਗ ਲੱਗ ਗਈ ਅਤੇ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਜਾਨ ਮਾਲ ਦਾ, ਕਾਫੀ ਜ਼ਿਆਦਾ ਜਾਨਵਰ ਵੀ ਸੜ ਮਰ ਗਏ। ਉਸ ਤੋਂ ਬਾਅਦ ਅਸੀਂ ਹੁਣ ਸ਼ਾਸਨ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨੂੰ ਦੁਬਾਰਾ ਹਰਾ ਭਰਾ ਕੀਤਾ ਗਿਆ। ਤਾਂ ਅਸੀਂ ਕਾਫੀ ਦੇਰ ਬਾਅਦ ਇੱਥੇ ਆਉਣਾ ਹੋਇਆ ਅਤੇ ਅਸੀਂ ਤਾਂ ਸੋਚ ਰਹੇ ਸੀ ਕਿ ਜ਼ਿਆਦਾ ਨੁਕਸਾਨ ਹੋ ਗਿਆ ਹੋਣਾ, ਪਰ ਨਹੀਂ, ਜਦੋਂ ਇੱਥੇ ਆ ਕੇ ਦੇਖਿਆ ਤਾਂ ਨਜ਼ਾਰਾ ਕੁਛ ਹੋਰ ਸੀ। ਅਤੇ ਅਸੀਂ ਹੋਰ ਵੀ ਸਾਰੇ ਪਰਯਟਕਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਘੁੰਮਣ ਆਓ, ਕਿਉਂਕਿ ਜਿੱਦਾਂ ਦੀ ਵਾਇਲਡ ਲਾਈਫ ਸੈਂਚੁਰੀ ਤੁਹਾਡੀ ਪਹਿਲਾਂ ਸੀ, ਉਸੇ ਤਰ੍ਹਾਂ ਹਰੀ ਭਰੀ ਦੁਬਾਰਾ ਹੈ। ਜਿਹੜੇ ਇਹ ਸੋਚਦੇ ਹਨ ਕਿ ਜਾਂ ਸਾਰਾ ਕੁਛ ਇੱਥੇ ਅੱਗ ਦੇ ਕਾਰਨ ਨਸ਼ਟ ਹੋ ਗਿਆ, ਇੱਥੇ ਕੁਛ ਵੀ ਨਹੀਂ ਹੋਇਆ। ਸ਼ਾਸਨ ਤੇ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਉਸੇ ਤਰ੍ਹਾਂ ਇਹਨੂੰ ਮੇਨਟੇਨ ਕਰ ਦਿੱਤਾ। ਤੇ ਬੇਨਤੀ ਹੈ ਕਿ ਸਾਰੇ ਜਿੱਦਾਂ ਪਰਯਟਕ ਪਹਿਲਾਂ ਘੁੰਮਣ ਆਉਂਦੇ ਸੀ, ਉਸੇ ਤਰ੍ਹਾਂ ਹੀ ਇੱਥੇ ਸਥਲ 'ਤੇ ਆ ਕੇ ਵੱਧ ਤੋਂ ਵੱਧ ਰੌਣਕ ਵਧਾਓ ਜੀ। ਜਿਵੇਂ ਕਿ ਆਪ ਜੀ ਸਾਰੇ ਜਾਣਦੇ ਹੀ ਹੋ, ਪਹਿਲਾਂ ਵੀ ਜਿਹੜੇ ਆਏ ਹੋਏ ਨੇ ਸਾਰੇ ਦੇਖਦੇ ਆ ਕਿ ਬੋਟਿੰਗ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ ਇੱਥੇ, ਹੋਰ ਝੂਲੇ ਵਗੈਰਾ ਲੱਗੇ ਹੋਏ ਨੇ, ਨੈੱਟ ਵਗੈਰਾ ਬੱਚਿਆਂ ਦੇ ਖੇਡਣ ਲਈ ਬਹੁਤ ਹੀ ਵਧੀਆ ਸਪੋਟ ਬਣਾਇਆ ਹੋਇਆ ਹੈ ਘੁੰਮਣ ਦੇ ਲਈ। ਬਾਹਰੋਂ ਵੀ ਦੂਰੋਂ ਦੂਰੋਂ ਤੋਂ ਪਰਯਟਕ ਇੱਥੇ ਘੁੰਮਣ ਲਈ ਆਉਂਦੇ ਨੇ। ਅਤੇ ਉਸੇ ਤਰ੍ਹਾਂ ਜਿੱਦਾਂ ਪਿਕਨਿਕ ਮਨਾਉਣ ਲਈ ਜਾਂ ਹੋਰ ਵੀ ਆਪਣਾ ਪ੍ਰੀ ਵੈਡਿੰਗ ਸ਼ੂਟ ਲਈ ਵੀ ਇੱਥੇ ਕਾਫੀ ਜ਼ਿਆਦਾ ਦਰਸ਼ਕ ਆਉਂਦੇ ਨੇ ਤੇ ਬਹੁਤ ਹੀ ਅੱਛੀਆਂ ਫੈਸਿਲਿਟੀਜ਼ ਵਗੈਰਾ ਸਰਕਾਰ ਦੁਆਰਾ ਦਿੱਤੀਆਂ ਗਈਆਂ ਨੇ।
ਹਾਂ, ਬਿਲਕੁਲ ਜੀ, ਇਹ ਜਿਹੜੀ ਅੱਗ ਲੱਗੀ ਸੀ ਇਸ ਸੈਂਚਰੀ ਦੇ ਵਿੱਚ, ਜੋ ਕਿ ਅਣਸੁਖਾਵੀਂ ਘਟਨਾ ਸੀਗੀ, ਲੇਕਿਨ ਸਾਡੇ ਡਿਪਾਰਟਮੈਂਟ ਵੱਲੋਂ, ਮੰਤਰੀ ਸਾਹਿਬ ਵੱਲੋਂ ਔਰ ਲੋਕਲ ਪ੍ਰਸ਼ਾਸਨ ਵੱਲੋਂ ਜਿਹੜਾ ਉੱਤੇ ਉਹਨੂੰ ਰਿਕਵਰੀ ਕਰਨ ਵਾਸਤੇ ਬਹੁਤ ਯੋਗਦਾਨ ਪਾਇਆ ਗਿਆ ਵਾ ਤੇ ਸਾਡੇ ਵੱਲੋਂ ਜਿਹੜੀ ਉਹ ਫਿਰ ਦੁਬਾਰਾ ਜਿਹੜੀ ਉਹ ਹਰੀ ਭਰੀ ਕਰ ਦਿੱਤੀ ਗਈ ਆ ਤੇ ਕੋਸ਼ਿਸ਼ ਕੀਤੀ ਜਾ ਰਹੀ ਵੀ ਇਹ ਤੋਂ ਹੋਰ ਜ਼ਿਆਦਾ ਵਧੀਆ ਇਹਨੂੰ ਬਣਾਇਆ ਜਾਵੇ, ਤਾਂ ਜੋ ਕਿ ਕਿਉਂਕਿ ਇਹ ਇੱਕ ਪਠਾਨਕੋਟ ਦੀ ਨਹੀਂ, ਇਸ ਪੰਜਾਬ ਦੇ ਵਿੱਚ ਇਸ ਜ਼ੋਨ ਦੀ ਜਿਹੜੀ ਸਭ ਤੋਂ ਵਧੀਆ ਚੀਜ਼ ਵੇਖਣ ਵਾਲੀ ਆ, ਜਿੱਥੇ ਕਿ ਆਪਾਂ ਨੂੰ ਜੰਗਲੀ ਜਾਨਵਰ ਤੇ ਦਰਖਤ ਉਹ ਵੇਖਣ ਨੂੰ ਮਿਲਦੇ ਆ ਔਰ ਇਹਦਾ ਐਟਮੋਸਫੇਅਰ ਇਹੋ ਜਿਹਾ ਕਿ ਆਪਾਂ ਉੱਥੇ ਬਹੁਤ ਜ਼ਿਆਦਾ ਆਨੰਦ ਮਾਣ ਸਕਦੇ ਹਾਂ। ਦੇਖੋ, ਇਹ ਵੱਖ-ਵੱਖ ਸਕੀਮਾਂ ਦੇ ਵਿੱਚ ਜੀ ਅਸੀਂ ਕੰਮ ਕਰਵਾਇਆ ਵਾ, ਕੁਛ ਜਿਹੜੇ ਆਪਣੇ NGO ਉਹਨਾਂ ਵੱਲੋਂ ਵੀ ਕੰਮ ਕਰਾਇਆ ਗਿਆ ਵਾ, ਤਾਂ ਉਹ ਕੀਤਾ ਜਾ ਰਿਹਾ ਵਾ, ਹਾਲੇ ਰੁਕਿਆ ਨਹੀਂ ਕੰਮ, ਕਿਉਂਕਿ ਜਿਹੜੇ ਫੰਡ ਜਿਹੜੇ ਆ ਉਹ ਜਿਹੜੇ ਸਾਡੇ ਜਿਹੜੇ ਆਉਂਦੇ ਨਰੇਗਾ ਦੇ ਵਿੱਚ ਵੀ ਕੰਮ ਕਰਾਇਆ, ਜੋ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਆਏ ਸੀ ਉਹਨਾਂ ਦਾ ਵਿੱਚ ਵੀ ਕੰਮ ਕਰਵਾਇਆ ਵਾ, ਕੁਛ NGO ਵੱਲੋਂ ਵੀ ਕੁਛ ਉੱਥੇ ਕੰਮ ਕੀਤੇ ਗਏ ਆ। ਔਰ ਸਾਡੇ ਵੱਲੋਂ ਇਹ ਆ ਵੀ ਜਿਹੜੇ ਅੱਗੇ ਤੋਂ ਅੱਗ ਨਾ ਲੱਗੇ ਉਹਦੇ ਵਾਸਤੇ ਵੀ ਸਾਡੇ ਵੱਲੋਂ ਜਿਹੜੇ ਨਾਲੋਂ ਨਾਲ ਕੰਮ ਕੀਤੇ ਜਾ ਰਹੇ, ਕਿਉਂਕਿ ਅੱਗੇ ਤੋਂ ਇਹ ਅਣਸੁਖਾਵੀਂ ਘਟਨਾ ਜਿਹੜੀ ਨਾ ਹੋਵੇ। ਇੱਦਾਂ ਜੀ ਸਾਡੇ ਵੱਲੋਂ ਜਿਹੜਾ ਇੱਕ ਪਹਿਲਾਂ ਇੱਕ ਇੰਸਪੈਕਸ਼ਨ ਹੱਟ ਆਪਾਂ ਉਹਨੂੰ ਬੋਲਦੇ ਆ, ਉਹ ਬਣਾਈ ਗਈ ਆ, ਜਿਹੜੀ ਕਿ ਹਾਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ, ਲੇਕਿਨ ਅਸੀਂ ਤਿਆਰ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਹੈਗਾ ਵੀ ਇੱਕ ਕੋਈ ਛੋਟੀ ਮੋਟੀ ਮੀਟਿੰਗ ਕਰਨੀ ਹੋਵੇ ਜਾਂ ਕਿਸੇ ਅਫਸਰ ਨੇ ਜਾਂ ਕਿਸੇ ਨੇ ਆਉਣਾ, ਉਹ ਬੈਠਣ ਵਾਸਤੇ। ਨੰਬਰ 2, ਉੱਥੇ ਸਾਡੇ ਵੱਲੋਂ ਇੱਕ LCD ਵੀ ਲਗਾਈ ਜਾਊਗੀ, ਜਿਹਦੇ ਪੈਨ ਡਰਾਈਵ ਲਾ ਕੇ ਅਸੀਂ ਬੱਚਿਆਂ ਨੂੰ ਜਿਹੜੀ ਉਹਦੇ ਵਿੱਚ ਆਪਣਾ ਸੈਂਚਰੀ ਬਾਰੇ ਤੇ ਜੰਗਲੀ ਜਾਨਵਰਾਂ ਤੇ ਵਾਈਲਡ ਲਾਈਫ ਬਾਰੇ, ਵਾਤਾਵਰਨ ਬਾਰੇ ਜਿਹੜੀ ਆ ਉਹ ਸੇਧ ਦੇਵਾਂਗੇ। ਮੇਰਾ ਲੋਕਾਂ ਨੂੰ, ਪਬਲਿਕ ਨੂੰ, ਸਕੂਲ ਜਿਹੜੇ ਅਧਿਕਾਰੀ ਆ ਜਾਂ ਸਕੂਲ ਦੀ ਮੈਨੇਜਮੈਂਟ ਆ, ਉਹਨਾਂ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਆ ਵੀ ਦੇਖੋ, ਜੰਗਲੀ ਜਾਨਵਰ ਤੇ ਜਿਹੜੇ ਦਰਖਤ ਆ ਇਹ ਆਪਣੇ ਜੀਵਨ ਦਾ ਇੱਕ ਅਹਿਮ ਹਿੱਸਾ ਵਾ ਤੇ ਆਪਾਂ ਉਹ ਤੋਂ ਦੂਰ ਹੁੰਦੇ ਜਾ ਰਹੇ ਆ। ਆਪਾਂ ਆਪਣੇ ਲਗਾਅ ਵਾਸਤੇ ਹੋਰ ਚੀਜ਼ਾਂ ਵੱਲ ਜਾ ਰਹੇ ਆ, ਲੇਕਿਨ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਵੱਲ ਨੂੰ ਲਿਆਈਏ, ਉਹਨਾਂ ਨੂੰ ਸਿੱਖਿਆ ਦਈਏ, ਉਹਨਾਂ ਜਾਨਵਰਾਂ ਤੇ ਦਰਖਤਾਂ ਬਾਰੇ ਉਹਨਾਂ ਨੂੰ ਚਾਨਣਾ ਆਪਣਾ ਦੱਸੀਏ ਵੀ ਆਹ ਦਰਖਤ ਜਿਹੜਾ ਇਸ ਕੰਮ ਆਉਂਦਾ ਵਾ ਤਾਂ ਆਹ ਜਿਹੜੇ ਜਾਨਵਰ ਆ ਸਾਡੇ ਵਾਸਤੇ ਇਹਨਾਂ ਦੀ ਕੀ ਮਹੱਤਤਾ ਵਾ। ਇਸ ਕਰਕੇ ਮੈਂ ਸਾਰੇ ਸਾਰੇ ਲੋਕ ਆਵਾਮ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਸਾਰੇ ਉੱਥੇ ਆਓ, ਕਿਉਂਕਿ ਉਹ ਜਿਹੜੀ ਸੈਂਚਰੀ ਬਿਲਕੁਲ ਹਰੀ ਭਰੀ ਆ ਔਰ ਕਾਫੀ ਟੂਰਿਸਟ ਜਿਹੜੇ ਦੂਰ ਦੂਰ ਤੋਂ ਆ ਰਹੇ, ਬਾਹਰੋਂ ਵੀ ਜਿਹੜੇ ਟੂਰਿਸਟ ਆ ਉਹ ਇਸ ਨੂੰ ਵੇਖਣ ਆਉਂਦੇ ਆ। ਤੇ ਆਪਾਂ ਲੋਕਲ ਹੁੰਦੇ ਹੋਏ ਵੀ ਆਪਾਂ ਕਈ ਵਾਰ ਨਹੀਂ ਜਾ ਪਾਉਂਦੇ, ਲੇਕਿਨ ਮੇਰੀ ਇਹ ਅਪੀਲ ਆ ਵੀ ਸਾਰੇ ਜਣੇ ਪਾਈਏ, ਬੱਚਿਆਂ ਨੂੰ ਇਹਦੇ ਵਾਸਤੇ ਇਹਦੇ ਵਿੱਚ ਜਿਹੜਾ ਯੋਗਦਾਨ ਪਵਾਈਏ ਬੱਚਿਆਂ ਦਾ ਵੀ ਤੇ ਆਪਾਂ ਉਹਨਾਂ ਨੂੰ ਸਿੱਖਿਆ ਦਈਏ ਕਰ ਦਿੱਤਾ ਵਿੱਚ।
ਹਾਂਜੀ।
ਪਹਿਲਾਂ ਵੀ ਇੱਕ ਮੈਸੇਜ ਦਿੱਤਾ ਗਿਆ ਸੀਗਾ ਵੀ ਆਪਾਂ ਦੇਖੋ ਵੀ ਸੈਂਚਰੀ ਸਾਡੀ ਇਕੱਲਿਆਂ ਦੀ ਨਹੀਂ, ਡਿਪਾਰਟਮੈਂਟ ਦੀ ਨਹੀਂ, ਸਰਕਾਰ ਦੀ ਨਹੀਂ, ਇਹ ਲੋਕਾਂ ਦੀ ਆ, ਕਿਉਂਕਿ ਲੋਕਾਂ ਨੂੰ ਹੀ ਆਕਸੀਜਨ ਮਿਲਣੀ ਆ, ਲੋਕਾਂ ਨੂੰ ਹੀ ਜਾਨਵਰਾਂ ਦਾ ਫਾਇਦਾ ਹੋਣਾ ਵਾ। ਇਸ ਕਰਕੇ ਮੇਰੇ ਵੱਲੋਂ ਪਹਿਲਾਂ ਅਪੀਲ ਕੀਤੀ ਗਈ ਸੀ ਵੀ ਆਪਾਂ ਸਾਰੇ ਜਾਣੇ ਇੱਕ ਰੁੱਖ ਮਾਂ ਦੇ ਨਾਂ ਜਾਂ ਆਪਣੇ ਬਰਥਡੇ 'ਤੇ ਜਾਂ ਆਪਣੀ ਐਨੀਵਰਸਰੀ 'ਤੇ ਜਾਂ ਬੱਚਿਆਂ ਦੇ ਬਰਥਡੇ 'ਤੇ ਆਪਾਂ ਲਵਾਈਏ, ਤਾਂ ਜੋ ਕਿ ਇਹ ਜਿਹੜੇ ਜ਼ਰੂਰੀ ਨਹੀਂ ਵੀ ਸੈਂਚਰੀ ਦੇ ਵਿੱਚ ਹੀ ਲਵਾਈਏ, ਹੋਰ ਜਿਹੜੀਆਂ ਖਾਲੀ ਜਗ੍ਹਾ ਉੱਤੇ ਵੀ ਆਪਾਂ ਲਾ ਕੇ ਉਹਨਾਂ ਨੂੰ ਪਾਲੀਏ। ਲਾਉਣਾ ਹੈ ਬੂਟਾ ਜਿਹੜਾ ਬਹੁਤ ਸੌਖਾ, ਲੇਕਿਨ ਉਹਨੂੰ ਪਾਲਣਾ ਬਹੁਤ ਔਖਾ। ਆਪਾਂ ਪਾਲਣ ਤੱਕ 3-4 ਸਾਲ ਤੱਕ ਉਹਦੀ ਜਿੱਥੇ ਸੇਵਾ ਕਰ ਸਕੇ ਉੱਥੇ ਆਪਾਂ ਉਹਨੂੰ ਲਾਈਏ, ਤਾਂ ਜੋ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ ਜਿਹੜਾ ਭਵਿੱਖ ਆ ਆਪਣਾ, ਉਹਨਾਂ ਨੂੰ ਇਸ ਬਾਰੇ ਜਿਹੜੀ ਪਤਾ ਲੱਗ ਸਕੇ ਵੀ ਇਹ ਸਾਡੇ ਇਹਨਾਂ ਦਾ ਜਿਹੜਾ ਦਰਖਤਾਂ ਦਾ ਜਾਂ ਜਾਨਵਰਾਂ ਦਾ ਸਾਡੇ ਲਈ ਕਿੰਨਾ ਆਪਣਾ ਯੋਗਦਾਨ ਆ ਸਾਡੇ ਜੀਵਨ ਦੇ ਵਿੱਚ।